ਪੈਂਤੀ ਅੱਖਰੀ। ਊੜਾ ਉਸਤਤ ਕਰੋ ਏਕ ਓੰਕਾਰਾ, ਤੀਨ ਲੋਕ ਜਿਨ ਕੀਆ ਪਸਾਰਾ। ਐੜਾ ਲਖ ਕੋ ਲਖ ਜੋ ਭਾਈ, ਦੇਹ ਢੰਢੋਰਾ ਸੰਤ ਸਿਪਾਈ। ਈੜੀ ਈਸ਼ਵਰ ਕਾਇਆ ਘਟ ਮੇ ਆਕਾਸ਼ ਰਮਿਓ ਜੈਸੇ ਸਭ ਮਟ ਮੇ। ਸੱਸਾ ਸੀਸ ਮਹਿਲ ਮੇ ਸੁਆਮੀ ਦਰਸੈ, ਜਹਾਂ ਪ੍ਰੇਮ ਅਮੀ ਰਸ ਬਰਸੈ। ਹਾ ਹਾ ਹਰ ਕਾ ਸਿਮਰਨ ਕੀਜੈ, ਕਹਿ ਰਵਿਦਾਸ ਅਮੀ ਰਸ ਪੀਜੈ। ਕੱਕਾ ਕਾਇਆ ਕੋਟ ਮੇ ਰਮ ਰਹਿਓ ਪਿਆਰਾ, ਸੀਸ ਮਹਿਲ ਮੇ ਦੇ ਦੀਦਾਰਾ। ਖੱਖਾ ਖਿਆਲ ਸੇ ਕਰੋ ਵਿਚਾਰਾ, ਸਰਬ ਵਿਆਪੀ ਸਭ ਸੇ ਨਿਆਰਾ। ਗੱਗਾ ਗੋਬਿੰਦ ਐਸੇ ਗਿਆਨੀ, ਨਾ ਕੁਛ ਭੂਲੇ ਨਾ ਕੁਛ ਜਾਨੀ। ਘੱਗਾ ਘਨਨੀ ਆਹਰਨ ਸਹਿ ਚੋਟਾਂ, ਸਤਿਗੁਰੂ ਸ਼ਬਦ ਘੜਿਆ ਹੈ ਅਨੂਠਾ। ਊਂਗਾ ਗਿਆਨ ਤਸੋਈ ਸਾਰ, ਰਹੇ ਰਵਿਦਾਸ ਬਾਤ ਵਿਚਾਰ। ਚੱਚਾ ਚਾਮ ਕਾ ਚੋਲਾ ਭਾਈ, ਨਾਮ ਬਿਨਾ ਕੁਛ ਕਾਮ ਨ ਆਈ। ਛੱਛਾ ਛਿਨ ਮੈਂ ਭਇਆ ਮਮੂਲਾ, ਅਮੀ ਸਰੋਵਰ ਦਿਆ ਚਕੂਲਾ। ਜੱਜਾ ਜੀਵ ਹੈ ਜਨੇਊ ਜਾਤ ਕਾ, ਦਇਆ ਕੀ ਧੋਤੀ ਤਿਲਕ ਸਤਿ ਕਾ। ਝੱਜਾ ਝਿਲਮਿਲ ਜੋਤ ਜਗਾਈ, ਅਲਖ ਪੁਰਸ਼ ਤਾਂ ਪਹੁੰਚੇ ਆਈ। ਈਆਂ ਆਨਤ ਸੋਈ ਧਿਆਨੀ, ਦਾਸ ਰਵਿਦਾਸ ਕਹੇ ਬ੍ਰਹਮ ਗਿਆਨੀ। ਟੈਂਕਾ ਟੈਕਾ ਟੇਰਕਾ ਇਕ ਰਾਖੋ, ਏਕ ਬਿਨਾ ਦੂਜਾ ਮਤ ਆਖੋ। ਠੱਠਾ ਠਾਕੁਰ ਸ਼ੀਲਾ ਤਰ ਗਏ ਭਾਈ, ਪੰਡਤ ਬੈਠੇ ਮਨ ਮੁਰਝਾਈ। ਡੱਡਾ ਡਰਨੀ ਹਰ ਸੰਗ ਪ੍ਰੀਤ, ਭਗਤ ਜਨ ਬੈਠੇ ਮਨ ਕੋ ਜੀਤ। ਢੱਡਾ ਢਾ ਦੀਨੀ ਪੁਰਜੀ ਪਾਪਨ, ਸਿਮਰਨ ਕੀਨਾ ਜਪਾ ਜਪਨ। ਨਾਣਾ ਨਮ ਕੀ ਲਾਈ ਡੋਰੀ, ਕਹਿ ਰਵਿਦਾਸ ਲਗੀ ਲਿਵ ਮੋਰੀ। ਤੱਤਾ ਤ੍ਰਿਗੁਣ ਮਾਇਆ ਰਚਦੀ ਭਾਈ, ਰਿਸ਼ੀ ਮੁਨ ਲੀਨੇ ਭਰਮਾਈ। ਥੱਥਾ ਸਿਰਣਈਐ ਸੰਸਾਰਾ, ਰਾਵ ਰੰਗ ਸਭ ਕਾਲ ਨਗਾਰਾ। ਦੱਦਾ ਦੋ ਇੱਕ ਦਿਨ ਯਾ ਮੰਦਰ ਸਾਰਾ, ਫਿਰ ਠਾਠ ਛੋੜ ਲੱਦ ਜਾਏ ਬੰਜਾਰਾ। ਧੱਦਾ ਧਨੀ ਜਨ ਧਿਆਨ ਲਗਾਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਨੰਨਾ ਨਾਮ ਕੀ ਨਾ ਬਨਾਈ, ਕਹਿ ਰਵਿਦਾਸ ਚੜੋ ਰੇ ਭਾਈ। ਪੱਪਾ ਪਾਰ ਬ੍ਰਹਮ ਪਰਮੇਸ਼ਵਰ ਸੁਆਮੀ, ਸਭ ਘਟ ਘਟ ਕੇ ਅੰਤਰ ਜਾਮੀ। ਫੱਫਾ ਫਿਕਰ ਕਰ ਛੋੜ ਜਗ ਸੰਸਾਰ, ਜਾਂ ਮਿਲ ਬੈਠੇ ਅਬਿਨਾਸੀ ਪਾਸਾ। ਬੱਬਾ ਬ੍ਰਹਮ ਸੋ ਬ੍ਰਹਮ ਕਾ ਬੇਤਾ, ਗਗਨ ਮੰਡਲ ਮੇ ਰਾਖੋ ਚੇਤਾ। ਭੱਬਾ ਭ੍ਰਮ ਮਿਟੈ ਜੋ ਪੰਚਮ ਸੀਜੈ, ਜਾਏ ਤ੍ਰਿਵੈਣੀ ਮਜਨ ਕੀਜੈ।
ਮੰਮਾ ਮਨ ਕੋ ਗਗਨ ਸਮਾਉ, ਕਹਿ ਰਵਿਦਾਸ ਪਰਮ ਪਦ ਪਾਉ। ਯਈਆ ਯਾਦ ਕਰੋ ਵਾਕੇ ਗੁਣ ਗਾਓ, ਪਾਰ ਬ੍ਰਹਮ ਕੇ ਦਰਸ਼ਨ ਪਾਉ। ਰਾਰਾ ਰਾਮ ਰਮੇ ਸੋ ਰਾਮ ਪਿਆਰਾ, ਫਿਰ ਨਾ ਦੇਖਿਆ ਜਮ ਕਾ ਦੁਆਰਾ। ਲੱਲਾ ਲੇਵ ਲਗਾ ਲੈ ਭਾਈ, ਜਮ ਕਾ ਤਰਾਸ ਨਿਕਟ ਨਾ ਆਈ। ਵਾਹ ਵਾ ਵਿਧੀ ਵਦ ਸਿਮਰਨ ਕੀਜੈ, ਸੋਹੰ ਨਾਮ ਅਮੀ ਰਸ ਪੀਜੈ। ਰਾੜਾ ਰਾੜ ਮਿਟ ਜਬ ਹੁਆ ਨਬੇੜਾ, ਕਹਿ ਰਵਿਦਾਸ ਕਿਆ ਅਮਰ ਘਰ ਡੇਰਾ। ਸੋਹੰ ਸ਼ਬਦ ਮਨ ਕੀਆ ਬਸੇਰਾ, ਮੇਟ ਦਿਆ ਚੁਰਾਸੀ ਕਾ ਫੇਰਾ। ਓੰਕਾਰ ਬਾਵਨ ਕਾ ਪੈਂਤੀਸਵੇਂ ਜਪਿਓ ਹੈ ਸਾਰ, ਸਰਬ ਦੇਵ ਸੰਤਨ ਕੋ ਕਰੇ ਹੈ ਨਮਸਕਾਰ। ਪੈਂਤੀਸ ਮਾਤਰਾ ਪ੍ਰੇਮ ਸੇ ਸਿਮਰੇ ਹੈ ਨਿਜ ਦਾਸ, ਜਿਨ ਸਿਮਰੋ ਸੋ ਮੁਕਤ ਹੈ ਕਹੇ ਸਦ ਰਵਿਦਾਸ। ਓੰਕਾਰ ਪੈਂਤੀਸ ਮਾਤਰਾ ਪ੍ਰੇਮ ਸੇ ਨਿਸਵਾਸਰ ਕਰ ਜਾਪ, ਰਵਿਦਾਸ ਕਹੇ ਜੋ ਸਿਮਰਤੇ ਮਿਟ ਗਏ ਤੀਨੋਂ ਤਾਪ। ਓੰਕਾਰ ਪੈਂਤੀ ਮਾਤਰਾ ਪ੍ਰੇਮ ਸੇ ਸਿਮਰਨ ਕੀਓ ਮਨ ਵੈਰਾਗ, ਰਵਿਦਾਸ ਕਹੇ ਜੋ ਸਿਮਰਤੇ ਤਿਨ ਕੇ ਪੂਰਨ ਭਾਗ। ਪੈਂਤੀਸ ਮਾਤਰਾ ਪ੍ਰੇਮ ਸੇ ਸਿਮਰਤੇ ਰਬ ਪ੍ਰਕਾਸ਼, ਰਵਿਦਾਸ ਕਹੇ ਜੋ ਸਿਮਰਤੇ ਮਿਟ ਗਏ ਜਮ ਕੇ ਤਰਾਸ। ਰਵਿਦਾਸ ਸਿਮਰਤ ਰਮਤੇ ਰਾਮ ਮੇ ਸਤ ਸ਼ਬਦ ਪ੍ਰਤੀਤ, ਅਮਰ ਲੋਕ ਜੈ ਬਸਿਓ ਕਾਲ ਕਸ਼ਟ ਕੋ ਜੀਤ। ਓੰਕਾਰ ਸਪਤਸ਼ਲੋਕੀ ਮਾਤਰਾ ਸਤ ਕੀਓ ਜਗਦੀਸ਼, ਅਮਰ ਲੋਕ ਵਾਸਾ ਕੀਆ ਕਾਲ ਨਿਭਾਵੈ ਸ਼ੀਸ਼। ਜਪੋ ਜੀ ਸਤਨਾਮ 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 ਜੀਓ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਹਿੰਗੇ ਸਤ ਭਾਖੈ ਰਵਿਦਾਸ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।